ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਵਾਹਿਗੁਰੂ ਨਾਨਕ ਹੋਸੀ ਭੀ ਸੱਚ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ, ਕਿਰਪਾ ਕਰਿਓ, ਰਹਿਮਤਾਂ ਕਰਿਓ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ, ਧੰਨ ਧੰਨ ਗੁਰੂ ਅੰਗਦ ਦੇਵ ਜੀ ਪਾਤਸ਼ਾਹ, ਧੰਨ ਧੰਨ ਗੁਰੂ ਅਰਜਨ ਦੇਵ, ਧੰਨ ਧੰਨ ਗੁਰੂ ਅਮਰਦਾਸ ਜੀ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਪਾਤਸ਼ਾਹ, ਧੰਨ ਧੰਨ ਗੁਰੂ ਅਰਜਨ ਦੇਵ ਜੀ ਪਾਤਸ਼ਾਹ, ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਪਾਤਸ਼ਾਹ, ਧੰਨ ਧੰਨ ਗੁਰੂ ਹਰਰਾਏ ਜੀ ਪਾਤਸ਼ਾਹ ਦੇ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਪਾਤਸ਼ਾਹ ਦੇ ਪਾਤਸ਼ਾਹ, ਧੰਨ ਧੰਨ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਪਾਤਸ਼ਾਹ ਦੇ ਪਾਤਸ਼ਾਹ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸਰਬੰਸ ਦਾਨੀ ਅਮਰ ਦੇ ਦਾਤੇ ਆਪ ਨਰੈਣ ਕਲਾਧਾਰ ਵਾਹਿਗੁਰੂ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦਾ ਓਟ ਲਿਆ ਆਸਰਾ ਮਹਾਰਾਜ, ਢੱਕ ਪਰਦੇ ਰੱਖ ਲਾਜ, ਨਾ ਕਰੋ ਕਿਸੇ ਦੇ ਮਥਾਜ, ਮਥਾਜ ਕਰੋ ਉਹਦੇ ਜਿਹਦੇ ਨੇਤਰੋਂ ਮੇ ਲਿਹਾਜ। ਚੜ੍ਹਨੇ ਕੋ ਘੋੜੇ, ਅਡਾਣੇ ਕੋ ਬਾਜ, ਬੈਠਣੇ ਕੋ ਤਖਤ, ਪੰਜਣੇ ਕੋ ਤਾਜ। ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਜੀ ਦਾ ਚਾਰ ਪੂਰ ਦੇ ਰਾਜ। ਸ਼ਹੀਦੋ ਸਿੰਘੋ ਵੀਰੋ ਖਾਲਸਾ ਚੱਕੂ। ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਖੰਡਾਂ ਬ੍ਰਹਮੰਡਾਂ ਦੇ ਮਾਲਕ ਗੁਰੂ ਰਾਮਦਾਸ ਜੀ ਮਹਾਰਾਜ, ਆਪ ਜੀ ਦੇ ਕੂਕਰ ਦੀ ਅਰਦਾਸ ਚਰਨਾਂ 'ਚ ਪ੍ਰਵਾਨ ਕਰਿਓ, ਬੀਜਿਆ ਹਰਿਆ ਕਰਿਓ। ਜਿੰਨੇ ਵੀਰ ਮਹਾਰਾਜ ਸੇਵਾ ਲਾਉਣ ਵਾਸਤੇ ਖੁਸ਼ੀਆਂ ਪਾਤਸ਼ਾਹੀਆਂ ਪਈਆਂ ਤੇ ਸਿੱਧੀਆਂ ਕਰ ਦੋ। ਆਪ ਜੀ ਨੇ ਬੋਲਿਆ ਮਹਾਰਾਜ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਸਤਿਗੁਰੂ ਇਹਨਾਂ ਦੇ ਉੱਤੇ ਨਜ਼ਰ ਕਰਿਓ, ਇਹਨਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਿਓ। ਮਹਾਰਾਜ ਗਰਮੀ ਦਾ ਪਹਿਰਾ ਆ, ਆਪ ਖੁਸ਼ੇ ਬਖਸ਼ਿਓ ਮਹਾਰਾਜ, ਮਿਹਰ ਭਰਿਆ ਸਾਰੇ ਜੀਆਂ ਤੇ ਹੱਥ ਰੱਖਿਓ, ਇਹ ਵਕਤ ਖੁਸ਼ੇ ਬਖਸ਼ੋ। ਪੇਂਟ ਦੀ ਅਰਦਾਸ ਮਹਾਰਾਜ ਸਰੋਵਰ ਵੀਰਾਂ ਨੇ ਸਾਫ਼ ਕੀਤਾ ਆ। ਅੱਜ ਤੋਂ ਮੇਰਾ ਖਿਆਲ ਹਫਤਾ ਪਹਿਲਾਂ ਵਾਹਿਗੁਰੂ ਰਾਜੇ ਵੀਰ ਨੇ ਪੇਂਟ ਪੇਂਟ ਦੀ ਸੇਵਾ ਸਾਨੂੰ ਕਿਹਾ ਸੀ, ਮਹਾਰਾਜ ਗੁਰੂ ਕੇ ਬਾਗ ਕਰਨੀ ਆ, ਇਹਨਾਂ ਸੇਵਾ ਕਰਤੀ ਆ ਸਾਫ਼ ਕਰਨ ਦੀ। ਮਹਾਰਾਜ ਸਾਨੂੰ ਭਾਗ ਲਾਓ ਮਹਾਰਾਜ, ਸਾਡਾ ਵੀ ਬੀਜਿਆ ਹਰਿਆ ਕਰੋ ਮਹਾਰਾਜ। ਜੋਬਨ ਮਜੀਠੀਏ ਨੇ ਬਾਹਰਲੇ ਮੁਲਕ ਚੋਂ ਮਾਇਆ ਭੇਜੀ ਮਹਾਰਾਜ, ਸੱਤੇ ਨੇ ਕੈਨੇਡਾ ਚੋਂ ਮਾਇਆ ਭੇਜੀ ਮਹਾਰਾਜ, ਹੋਰ ਵੀ ਬੜੀਆਂ ਰੂਹਾਂ ਨੇ ਮਾਇਆ ਭੇਜੀ ਮਹਾਰਾਜ। ਉਹਨਾਂ ਦੀਆਂ ਖੁਸ਼ੀਆਂ ਬਖਸ਼ਿਓ, ਉਹਨਾਂ ਤੇ ਮਿਹਰ ਭਰਿਆ ਹੱਥ ਰੱਖਿਓ। ਕਿੱਦਾਂ ਰੱਖਿਓ? ਸੱਚਖੰਡ ਵਸੇ ਨਿਰੰਕਾਰ, ਕਰ ਕਰ ਵੇਖੇ ਨਦਰ ਨਿਹਾਲ। ਸਾਰਿਆਂ ਤੇ ਕਿਰਪਾ ਕਰੋ ਕਰੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਗੁਰੂ ਰਾਮਦਾਸ ਜੀ ਦੇ ਮਨ ਨੂੰ ਭਾਵੇ।
ਖੁਸ਼ੀਆਂ ਦੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਅਰਜਨ ਦੇਵ ਜੀ ਦੇ ਮਨ ਨੂੰ ਭਾਵੇ। ਖੁਸ਼ੀਆਂ ਦੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਖੰਡੇ ਵਾਲੇ ਬਾਪੂ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।